ਐਡੀਆਂ ਕੀ ਬਾਹਾਂ ਆਕੜੀਆਂ ਨੇ ਤੁਹਾਡੀਆਂ, ਹੁਣ ਤਾਂ ਆ ਕੇ ਗਈ ਆ ਉਹ, ਡਿੱਕੀ ਜਾਂਦੀ ਆ।
ਖੁਸ਼ ਦਿਲ ਨਾਲ ਵਗ ਜਾ ਕਰ।
ਮੇਰਾ ਨੀ ਉੱਥੇ ਜੀ ਕਰਦਾ ਖੁਸ਼ ਦਿਲ ਨਾਲ।
ਚੱਲ ਹੋ ਜਾ ਤਿਆਰ।
ਮੰਜੇ ਤੇ
ਹਾਂ ਭਾਬੀ, ਮੰਜੇ ਤੇ ਕੀ ਹੁੰਦਾ, ਨਵਾਂ ਕੱਪੜਾ ਲਾਇਆ ਹੈਗਾ।
ਕਿਉਂ ਕੋਈ ਚੇਅਰ ਨਹੀਂ ਹੈਗੀ ਤੁਹਾਡੇ?
ਓਏ ਆ ਜਾ।
ਕੋਈ ਪਾਣੀ ਨਹੀਂ, ਕੋਈ ਕੋਲਡ ਡਰਿੰਕ ਨਹੀਂ, ਕੁਛ ਤਾਂ ਲਿਆ ਕੇ ਦੇ ਦੇ।
ਓਹੋ ਭਾਬੀ, ਮੈਂ ਤਾਂ ਤੁਹਾਡੇ ਚਾਅ 'ਚ ਹੀ ਭੁੱਲ ਗਈ, ਮੈਂ ਲਿਆਉਣੀ ਆ ਪਾਣੀ, ਕੋਈ ਨਾ।
ਇਹਨਾਂ ਨੇ
ਆ ਚੱਲ ਤੈਨੂੰ ਦਿਖਾਵਾਂ ਕੁੜੀ ਆਪਣੀ ਕਿੰਨੇ ਕੰਮ ਕਰਦੀ ਆ, ਕਿੰਨਾ ਕੁਛ ਹੈ ਇਹਨਾਂ ਦੇ।
ਇੰਨਾ ਤਾਂ ਰੇਤਾ ਹੈ ਅੰਦਰ।
ਮੜੀ ਕਰਕੇ ਸਫਾਈ ਤੂੰ ਮੁੜ ਥੱਕ ਜਾਂਦੀ ਹੁੰਦੀ, ਕਿਹਨੇ ਕੰਮ ਕੀਤਾ। ਆ ਵੀਹ ਡੰਗਰ ਕੱਲੀ ਮੇਰੀ ਭੈਣ ਸਾਂਭਦੀ ਐ, ਤੈਨੂੰ ਆਉਂਦੀਆਂ ਨੇ ਗੱਲਾਂ।
ਤੇ ਉਹੀ ਤਾਂ ਕਹੀ ਜਾਂਦੀ ਆ ਵੀ ਨੌਕਰਾਣੀ ਬਣਾ ਕੇ ਰੱਖ ਰੱਖੀ ਇਹਨਾਂ ਨੇ ਇੰਨੇ ਰੁਪਈਏ ਲੈ ਕੇ ਵੀ।
ਉਹ ਨੌਕਰਾਣੀ ਨਹੀਂ, ਇਹਨਾਂ ਨੂੰ ਖੁਸ਼ੀ ਹੈ ਇਹ ਚੀਜ਼ਾਂ 'ਚ। ਤੂੰ ਵਿਹਲੀ ਆ, ਤੈਨੂੰ ਆਉਂਦੀਆਂ ਨੇ ਗੱਲਾਂ ਘਰੇ, ਆਹ ਨਹੀਂ ਹੈਗਾ, ਉਹ ਨਹੀਂ ਹੈਗਾ।
ਅੱਛਾ, ਹੋਰ ਕੌਣ ਕਰਦਾ ਕੰਮ?
ਕੰਮ ਕੀ ਕਰਦੀ ਆ ਤੂੰ?
ਕੰਮ ਕਿਉਂ ਨਹੀਂ ਕਰਦੀ?
ਉਹੀ ਚੀਜ਼ ਨੂੰ ਵਾਰੀ ਵਾਰੀ ਸਾਫ਼ ਕਰਕੇ ਮੈਂ ਥੱਕ ਗਈ, ਮੈਂ ਥੱਕ ਗਈ।
ਸਫਾਈ ਜ਼ਰੂਰੀ ਹੈ ਜੀ ਅੱਜ ਕੱਲ੍ਹ।
ਆਹ ਚੀਜ਼ ਨਹੀਂ ਲਿਆਂਦੀ, ਉਹ ਚੀਜ਼ ਨਹੀਂ ਲਿਆਂਦੀ। ਸਾਰਾ ਦਿਨ ਵਿਚਾਰੇ ਇਹਨਾਂ 'ਚ ਪਸ਼ੂਆਂ ਚੋਂ ਹੀ ਨਿਕਲਦੇ ਹੈਗੇ ਇਹ। ਪਸ਼ੂ ਇੱਧਰ ਸਾਂਭ ਵਾਲੇ, ਉੱਧਰ ਬੰਨ੍ਹ ਵਾਲੇ, ਸੰਨੀ ਲਾਤੀ, ਸੌ ਕੁਛ ਕਰਤਾ।
ਪਰ ਹੁਣ ਆਪਾਂ ਤਾਂ ਨਾ ਸੰਨੀ ਰਲਾ ਦੀ ਇਹਨਾਂ ਦੀ।
ਉਹ ਦੇਖ ਇੱਧਰ ਤੂੜੀ ਪਾਈ ਹੋਈ ਉੱਧਰ ਐਵੇਂ।
ਕੀ ਗੱਲਾਂ ਕਰੀ ਜਾਂਦੇ ਨੇ, ਨਗੋਚੇ ਹੀ ਕੱਢਦੀ ਹੋਣੀ ਇੱਥੇ ਵੀ। ਦੇਖੀ, ਮੈਂ ਕਦੇ ਨਹੀਂ ਉੱਥੇ ਜਾ ਕੇ ਆਪਦੇ ਪਿੰਡ ਜਾ ਕੇ ਇਹਨਾਂ ਨੂੰ ਐਂ ਕਿਹਾ ਹੈਗਾ ਵੀ ਤੁਹਾਡੇ ਆਏ ਆ, ਤੁਹਾਡੇ ਆਏ ਆ। ਪਤਾ ਨਹੀਂ ਮੇਰੀ ਭਰਜਾਈ ਤਾਂ ਕਿਉਂ ਐਂ ਕਰੀ ਜਾਂਦੀ ਰਹਿੰਦੀ ਹੈ ਸਾਰਾ ਦਿਨ। ਵੀ ਦੱਸ, ਜਦੋਂ ਹੁਣ ਪਿੰਡਾਂ 'ਚ ਤਾਂ ਪਿੰਡਾਂ ਵਾਲਾ ਮਾਹੌਲ ਹੀ ਹੋਊਗਾ ਸਾਡੇ, ਵੀ ਤੂੰ ਤਾਂ ਹੁਣ ਸ਼ਹਿਰ 'ਚ ਆ, ਰਾਣੀ ਸਮਝਦੀ ਆਂ ਆਪਦੇ ਆਪ ਨੂੰ। ਬਾਕੀ ਜੇ ਮੇਰੇ ਭਰਾ ਨੇ ਬਣਾਈ ਐ ਤਾਂ ਹੀ ਰਾਣੀ ਬਣੀ ਐ, ਜੇ ਹੁਣ ਮੇਰੇ ਵਾਂਗੂ ਉਰੇ ਪਿੰਡ 'ਚ ਵਿਆਹੀ ਹੁੰਦੀ, ਮੈਂ ਕਦੇ ਲਾਂਭਾ ਨਹੀਂ ਦਿੱਤਾ ਵੀ ਮੈਨੂੰ ਪਿੰਡ 'ਚ ਕਿਉਂ ਵਿਆਹਿਆ। ਪਰ ਇਹ ਇਹ ਬਸ ਮੈਨੂੰ ਪਿੰਡ ਹੋ ਪਿੰਡ 'ਚ ਹੋਣ ਦੀ ਮਿਹਣਾ ਮਾਰੀ ਜਾਂਦੀ ਰਹਿੰਦੀ ਹੈ, ਬਸ ਐਈਂ ਨਖਰੇ ਦਿਖਾਈ ਜਾਂਦੀ ਹੈ ਵੀ ਮੈਂ ਸ਼ਹਿਰ ਦੀ ਆਂ, ਤੂੰ ਪਿੰਡ 'ਚ ਐ। ਘਰ ਦੀਆਂ ਤੂੰ ਗੱਲਾਂ ਕਹਿਨੀ ਆ ਨਾ ਵੀ ਸਾਡੇ ਆਏ ਆ, ਸਾਡੇ ਆਏ ਆ, ਮੈਂ ਵੀਹ ਬਾਈ ਸਾਲ ਉੱਥੇ ਹੀ ਲਾ ਕੇ ਆਈ ਆਂ, ਪਰ ਮੈਂ ਇਹਨਾਂ ਨੂੰ ਕਦੇ ਲਾਂਭਾ ਨਹੀਂ ਦਿੱਤਾ ਹੈਗਾ ਵੀ ਤੁਸੀਂ ਮੈਨੂੰ ਕਿੱਥੇ ਵਿਆਹਤਾ, ਕਿਉਂਕਿ ਮੈਨੂੰ ਪਤਾ ਹੈ ਵੀ ਮੇਰੇ ਮਾਂ-ਬਾਪ ਨੇ ਤਾਂ ਮੇਰੇ ਵਾਸਤੇ ਚੰਗਾ ਹੀ ਕਰਿਆ ਗਾ। ਬਾਕੀ ਹੁਣ ਮੇਰੀ ਕਿਸਮਤ ਹੈ, ਮੇਰੇ ਕਰਮਾਂ 'ਚ ਹੁਣ ਰੇਤਾ ਤੇ ਮਿੱਟੀ ਆ ਤੇ ਆ ਪਸ਼ੂਆਂ ਨਾਲ ਪਸ਼ੂ ਹੋਣਾ ਬਸ ਸਾਰਾ ਦਿਨ। ਇਹਦੇ ਕਰਮਾਂ 'ਚ ਹੁਣ ਐਸ਼ ਆ, ਉਹ ਤਾਂ ਆਪੋ ਆਪਦੇ ਕਰਮ ਨੇ। ਚੱਲ ਮਨਾ, ਜੇ ਬਾਹਲਾ ਬੋਲੂੰਗੀ ਉਹਨੂੰ, ਕਹੂੰਗੀ ਕੁਛ, ਤਾਂ ਜਿਹੜਾ ਵਰਤਦੀ ਆ ਉਹ ਵੀ ਵਰਤਨੋਂ ਹਟ ਜੂਗੀ, ਮੇਰੇ ਭਰਾ ਨੂੰ ਵੀ ਆਉਣੋਂ ਹਟਾ ਦੂਗੀ। ਕੀ ਕਰੀ ਜਾਂਦੇ ਬਈ ਧੁੱਪੇ ਖੜੇ?
ਇਹ ਤਾਂ ਬਾਈ ਮੈਂ ਦਿਖਾਉਂਦਾ ਸੀ ਵੀ ਦੇਖ ਮੇਰੀ ਭੈਣ ਕਿੰਨਾ ਕੰਮ ਕਰਦੀ ਆ, ਕਿੰਨੇ ਪਸ਼ੂ ਸਾਂਭਦੀ ਆ, ਕਿੰਨਾ ਸਾਰਾ ਗੋਹਾ ਕੂੜਾ ਕਰਨਾ ਪੈਂਦਾ, ਕਿੱਡਾ ਵਿਹੜਾ ਸਾਰਾ ਰੋਜ਼ ਸੰਭਰਨਾ ਪੈਂਦਾ।
ਹੋਰ ਬਈ ਇਹ ਤਾਂ ਬਾਹਲਾ ਔਖਾ ਗਾ, ਪਸ਼ੂ ਤਾਂ ਸਾਰਾ ਦਿਨ ਬਸ ਤੜਕੇ ਚਾਰ ਵਜੇ ਉੱਠਦੀ ਆ, ਜਮਾ ਮੱਤ ਮਾਰੀ ਰਹਿੰਦੀ ਆ ਸਾਰਾ ਦਿਨ, ਆਹ ਐਡਾ ਬੇੜਾ ਸੁੰਬਰਨਾ, ਸਾਰਾ ਦਿਨ ਐਂ ਲੰਘ ਜਾਂਦਾ ਗਾ।
ਨੌਕਰਾਣੀ ਰੱਖ ਲਓ ਫਿਰ, ਮੱਤ ਮਾਰਦੀ ਹੈ ਤੇਰੀ, ਨੌਕਰਾਣੀ ਰੱਖ ਲਓ।
ਚੱਲ ਕੋਈ ਨਾ, ਆਜੋ ਬਾਈ ਅੰਦਰ ਚੱਲਦੇ।
ਬੁਲਾ ਕੇ ਤਾਂ ਐਵੇਂ ਲੈ ਕੇ ਆਈਏ ਵੀ ਆ ਜਾਓ ਉੱਥੇ, ਜਿਵੇਂ ਏਸੀ 'ਚ ਬਿਠਾਉਣਾ ਹੁੰਦਾ।
ਭਾਬੀ, ਉੱਥੇ ਨਾਲੋਂ ਤਾਂ ਆਰਾਮ ਹੀ ਆ ਉਰੇ, ਉਰੇ ਤਾਂ ਠੰਡ ਹੈਗੀ, ਉੱਥੇ ਤਾਂ ਬਾਹਲੀ ਗਰਮੀ ਸੀ, ਧੁੱਪ ਸੀ।
ਸਾਥੋਂ ਨੀ ਇੰਨਾ ਚੱਲਿਆ ਜਾਂਦਾ, ਇਹ ਤਾਂ ਤੈਨੂੰ ਹੀ ਸੁਭਾਅ ਜਿਹਾ ਪੈ ਗਿਆ ਇੱਥੇ ਆ ਕੇ।
ਸਾਨੂੰ ਤਾਂ ਫਿਰ ਭਾਬੀ ਸੁਭਾਅ ਪੈ ਗਿਆ, ਇੱਥੇ ਹੀ ਬੈਠੇ ਰਹਿਣਾ ਸਾਰਾ ਦਿਨ।
ਠੰਡੀ ਹਵਾ ਚੱਲਦੀ ਏਸੀ ਨਾਲੋਂ ਘੱਟ, ਨਾਲੇ ਏਸੀ ਤਾਂ ਬਿਮਾਰੀਆਂ ਦੇ ਘਰ ਨੇ।
ਆਪਾਂ ਨੂੰ ਤਾਂ ਕੋਈ ਲੱਗੀ ਨੀ ਬਿਮਾਰੀ।
ਆਪਣੀ ਉੱਥੇ ਮਜਬੂਰੀ ਆ, ਕੋਈ ਦਰਖਤ ਨਹੀਂ ਹੈਗਾ ਆਪਣੇ ਘਰੇ ਵੀ ਆਪਾਂ ਤਾਂ ਏਸੀ 'ਚ ਬੈਠਣਾ ਪੈਂਦਾ। ਉਹ ਤਾਂ ਵਧੀਆ ਖੁੱਲ੍ਹੀ ਹਰ ਜਗ੍ਹਾ, ਵਧੀਆ ਹਵਾ ਆਉਂਦੀ ਹੈ, ਸਾਰਾ ਕੁਛ ਵਧੀਆ।
ਤੁਸੀਂ ਬੈਠ ਕੇ ਗੱਲਾਂ ਬਾਤਾਂ ਕਰੋ, ਮੈਂ ਰੋਟੀ ਬਣਾਉਣੀ ਆ।
ਨਾ ਬੈਠ ਜਾ, ਰੋਟੀ ਦਾ ਕੀ ਆ ਬਈ,
ਨਾ ਚੱਲ ਮੈਂ ਬਣਾਉਣੀ ਆ, ਕੱਦੂ ਬਣਾਵਾਂ ਕਿ ਤੋਰੀਆਂ?
ਕੁਛ ਮਰਜ਼ੀ ਬਣਾ ਲਓ।
ਕਿਉਂ ਕੱਦੂ ਤੋਰੀਆਂ ਖਾਵਾਂਗੇ ਅਸੀਂ? ਪਸ਼ੂ ਆ ਕੋਈ? ਤੂੰ ਸਾਡਾ ਮਾੜਾ ਮੋਟਾ ਆਇਆਂ ਦਾ ਲਿਹਾਜ਼ ਤਾਂ ਕਰ ਵੀ ਮੇਰਾ ਭਰਾ ਭਰਜਾਈ ਆਏ ਨੇ, ਕਿ ਕੱਲਾ ਪੰਜ ਸੌ ਦਾ ਨੋਟ ਲੈਣ ਵਾਸਤੇ ਹੀ ਬੁਲਾਇਆ ਸਾਨੂੰ?
ਨਾ ਭਾਬੀ, ਘਰ ਦਾ ਦੁੱਧ ਪਾ ਕੇ ਮੈਂ ਵਧੀਆ ਬਣਾਉਂਗੀ।
ਸਾਨੂੰ ਨੀ ਲੋੜ ਕੱਦੂ ਤੋਰੀਆਂ ਦੀ।
ਕੋਈ ਨਾ ਬਈ, ਬੁਲਾ ਲਿਓ, ਬਣਾ ਲਿਓ ਜਿਹੜਾ ਕੁਛ ਬਣਾਉਣਾ।
ਬਣਾਉਂਦੀ ਐ ਇਹ ਸ਼ਾਹੀ ਪਨੀਰ। ਤੁਸੀਂ ਖਾ ਲਿਓ, ਮੈਂ ਨੀ ਖਾਣੀ ਰੋਟੀ ਰੋਟੀ।
ਨਾਲੇ ਬਈ ਤੁਹਾਡੇ ਹੱਥਾਂ ਦਾ ਕੱਦੂ ਤਾਂ ਬਾਹਲਾ ਵਧੀਆ ਹੁੰਦਾ ਬਣਿਆ। ਨਾ ਤੂੰ ਗੱਲਾਂ ਕਿਹੋ ਜਿਹੀਆਂ ਕਰਦੀ ਆਂ, ਤੂੰ ਜਦੋਂ ਦੀਆਂ ਆਈਆਂ ਕੁੜੀ ਦੇ ਮਗਰ ਪੈ ਰਹੀ ਆਂ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਇਹ ਨਹੀਂ ਕੀਤਾ। ਪਤਾ ਕਿੰਨਾ ਕਰਦੀਆਂ ਨੇ ਕੁੜੀਆਂ?
ਆਹ ਕਰਦੀਆਂ ਨੇ ਕੁੜੀਆਂ, ਜਾਣਦੀ ਆ ਮੈਂ ਕੀ ਕਰਤਾ ਇਹਨੇ।
ਪੂਰੀ ਕਰੀ ਜਾਂਦੀ ਆ, ਇੰਨਾ ਦੇ ਤਾ ਤੈਨੂੰ, ਓਨਾ ਦੇ ਤਾ, ਕੀ ਦੇ ਤਾ ਆਪਾਂ ਨੇ? ਆਪਾਂ ਨੇ ਕੱਖ ਵੀ ਨਹੀਂ ਦਿੱਤਾ। ਜਿਵੇਂ ਤੈਨੂੰ ਦੱਸਣ ਲੱਗ ਜਾਂ ਵੀ ਕੀ ਗੱਲਬਾਤ ਆ, ਜੇ ਸਮਝੇ ਗੱਲ ਤੂੰ।
ਕੀ ਸਮਝਾਉਣੇ ਤੁਸੀਂ, ਕੀ ਸਮਝਾਉਣਾ ਚਾਹੁੰਦੇ ਮੈਨੂੰ?
ਮਾੜੀ ਮੋਟੀ ਦਿਮਾਗ ਦੀ ਵਰਤੋਂ ਕਰਦੇ ਹੁੰਦੇ ਨੇ।
ਕਰੀ ਆ, ਇੱਧਰ ਬੈਠੋ ਪਹਿਲਾਂ ਤੁਸੀਂ, ਮੈਨੂੰ ਤਾਂ ਇੱਧਰੋਂ ਗਰਮੀ ਲੱਗ ਰਹੀ ਹੈਗੀ। ਇੱਧਰ ਬਹਿ ਜਾਓ, ਆਉਂਦਾ ਇੱਧਰ ਛਾਂ ਜੀ ਹੈਗੀ ਹੈ।
ਇੱਧਰ ਬੈਠ ਚੱਲ, ਤੈਨੂੰ ਤਾਂ ਐਂ ਬੁਰਾ ਲੱਗੀ ਜਾਂਦਾ। ਨਾ ਮੇਰੀ ਗੱਲ ਸੁਣ,
ਸੁਣਾਓ ਕੀ ਰਹਿ ਗਿਆ?
ਤੈਨੂੰ ਇਕੱਲਾ ਇਹੀ ਦਿਖਦਾ ਵੀ ਕੁੜੀਆਂ ਨੂੰ ਸੂਟ ਦੇਤੇ, ਕੁੜੀਆਂ ਨੂੰ ਐਂ ਦੇਤਾ, ਉਹਨੂੰ ਵਿਆਹ ਤੇ ਪੰਦਰਾਂ ਲੱਖ ਦੇਤਾ। ਤੈਨੂੰ ਐਂ ਪਤਾ ਵੀ ਗੁਰਪ੍ਰੀਤ ਨੇ ਆਪਾਂ ਨੂੰ ਕਿੰਨਾ ਕੁਛ ਦਿੱਤਾ?
ਕੀ ਦੇਤਾ? ਲੈ ਤਾਂ ਆਈ ਸਾਰਾ ਕੁਛ।
ਆਪਣੀ ਜ਼ਮੀਨ ਦੇ ਵਿੱਚ ਅੱਧਾ ਹੱਕ ਆ ਗੁਰਪ੍ਰੀਤ ਦਾ, ਆਪਣੇ ਘਰ ਵਿੱਚ ਅੱਧਾ ਹੱਕ ਆ।
ਕਿਉਂ? ਹੱਕ ਨੂੰ ਉਹਨੂੰ ਵਿਆਹ ਤਾਂ ਦੇਤਾ ਸਾਰਾ ਕੁਛ, ਇਹਦਾ ਹੱਕ ਕੀ ਰਹਿ ਗਿਆ ਉੱਥੇ?
ਕਿਉਂ ਰਿਹਾ ਕਿਉਂ ਨਹੀਂ ਹੈਗਾ?
ਕਿਉਂ?
ਹੋਰ ਕਿਹਦਾ? ਕਾਨੂੰਨੀ ਤੌਰ ਤੇ ਉਹ ਅੱਧੇ ਘਰ ਦੀ, ਅੱਧੀ ਜ਼ਮੀਨ ਦੀ, ਅੱਧੀ ਆਪਣੀ ਪ੍ਰਾਪਰਟੀ ਹੱਕਦਾਰ ਆ। ਉਹ ਇੰਨਾ ਕੁਛ ਆਪਾਂ ਨੂੰ ਛੱਡ ਕੇ ਆਈ ਹੈ। ਉਹ ਤਾਂ ਵਿਚਾਰੀ ਫਿਰ ਵੀ ਕਿਵੇਂ ਨਿੰਮ ਝਣੀ ਹੋਈ ਬੈਠੀ ਰਹਿੰਦੀ ਆ, ਤੇਰੇ ਅੱਗੇ ਕੁਛ ਬੋਲਦੀ ਨਹੀਂ। ਜੇ ਬੋਲਣ ਤੇ ਆ ਜੇ ਵੀ ਮੈਨੂੰ ਮੇਰਾ ਹਿੱਸਾ ਦਿਓ, ਤੇਰੀ ਇਹ ਜ਼ਬਾਨ ਨਹੀਂ ਰਹਿਣੀ, ਇਹ ਮੂੰਹ ਨਹੀਂ ਰਹਿਣਾ ਹੈਗਾ, ਬੜੀ ਭਕਾਈ ਮਾਰਦੀ ਆ। ਮਾੜਾ ਠੰਡੇ ਦਿਮਾਗ ਨਾਲ ਸੋਚ, ਆਪਾਂ ਕੀ ਦੇਤਾ? ਉਹਦੀ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਆ, ਦਸ ਕਿੱਲਿਆਂ ਚੋਂ ਪੰਜ ਕਿੱਲੇ ਗੁਰਪ੍ਰੀਤ ਦੇ ਨਾਮ ਨੇ। ਜੇ ਉਹ ਚਾਹੇ ਤਾਂ ਸਵੇਰੇ ਲੈ ਸਕਦੀ ਹੈ, ਪਰ ਉਹਨੇ ਕਿਉਂ ਛੱਡੇ ਨੇ? ਵੀ ਮੇਰੇ ਭਰਾ ਤੇ ਭਰਜਾਈ ਮੇਰੇ ਪੇਕੇ ਮੇਰੇ ਨਾਲ ਵਰਤਣ।
ਅੱਛਾ।
ਲੱਗਦੀ ਹੈ ਸਮਝ? ਤੇ ਜਿਹੜਾ ਮੈਂ ਵਰਤਦਾ ਉਹਦੇ ਵਿੱਚ ਤੂੰ ਸੌ ਸੌ ਨਖਰੇ ਕਰਦੀ ਐ, ਤੂੰ ਆਹ ਚੀਜ਼ ਦੇਤੀ, ਉਹ ਚੀਜ਼ ਦੇਤੀ, ਐਵੇਂ ਕਰਤਾ, ਉਵੇਂ ਕਰਤਾ, ਸੂਟ ਦੇਤੀ। ਪੰਜ ਕਿੱਲਿਆਂ ਦਾ ਠੇਕਾ ਹੀ ਲੱਖਾਂ ਰੁਪਈਆਂ ਦਾ ਬਣ ਜਾਂਦਾ, ਤੇ ਆਪਾਂ ਨੂੰ ਕੀ ਦਿੰਨੇ ਆ? ਪੰਜ ਸੱਤ ਹਜ਼ਾਰ ਰੁਪਈਏ ਦੇ ਸੂਟ ਸਾਰੇ ਸਾਲ 'ਚ। ਉਹਦਾ ਤਾਂ ਇਕੱਲਾ ਆਪਾਂ ਨੂੰ ਠੇਕਾ ਵੀ ਨਹੀਂ ਦਿੰਦੇ ਜ਼ਮੀਨ ਦਾ। ਕੁੜੀ ਆਪਣੇ ਤੋਂ ਇਕੱਲਾ ਠੇਕਾ ਹੀ ਲਵੇ ਤਾਂ ਵੀ ਲੱਖਾਂ ਰੁਪਈਆ ਬਣ ਜੂਗਾ, ਕੁਛ ਮਰਜ਼ੀ ਖਾਈ ਪੀ ਜਾਵੇ। ਕੀ ਕੁਰਸੀਆਂ, ਕੀ ਕੱਚਾ ਵਿਹੜਾ, ਮਿੰਟਾਂ 'ਚ ਫਰਸ਼ ਲੱਗ ਜਾਣਗੇ। ਉਹਦਾ ਕੁੜੀਆਂ ਧੰਨ ਨੇ ਜਿਹੜੀਆਂ ਬੋਲਦੀਆਂ ਨਹੀਂ ਹੁੰਦੀਆਂ। ਤੇ ਤੁਹਾਡੇ ਵਰਗਿਆਂ ਨੂੰ ਲੱਗਦਾ ਵੀ ਭਾਈਆਂ ਨੇ ਕੁੜੀਆਂ ਨੂੰ ਆਹ ਦੇਤਾ, ਕੁੜੀਆਂ ਨੂੰ ਉਹ ਦੇਤਾ। ਕੀ ਦੇਤਾ?
ਸਹੀ ਕਿਹਾ ਜੀ ਹਨਾ, ਮੈਂ ਤਾਂ ਦਿਮਾਗ 'ਚ ਹੀ ਨਹੀਂ ਸੀ ਜੀ ਇਹ ਤਾਂ ਕਦੇ ਵੀ ਨਹੀਂ ਆਈ।
ਘਰੋਂ ਦੀ ਬੋਲਣ ਲੱਗੀ ਆਂ, ਤੂੰ ਆਹ ਨਹੀਂ ਲਿਆਂਦਾ, ਤੂੰ ਉਹ ਨਹੀਂ ਲਿਆਂਦਾ। ਉਹਦਾ ਕੀ ਹੱਕ ਬਣਦਾ? ਲਿਆਉਣ ਦਾ ਹੱਕ ਤਾਂ ਬਣਦਾ ਆਪਣਾ। ਆਪਾਂ ਕੀ ਲੈ ਕੇ ਆਏ ਹਾਂ? ਖਾਲੀ ਆ ਕੇ ਖੜ ਗਏ। ਕੁੜੀ ਨੇ ਤਾਂ ਕਿਹਾ ਨਹੀਂ ਭੈਣ ਕੋਲੇ ਆਏ ਹੋ। ਜਿਹੜੀਆਂ ਭੈਣਾਂ ਤੇਜ਼ ਨੇ, ਤਿੱਖੀਆਂ ਨੇ, ਮਿੰਟਾਂ 'ਚ ਆਪਦੇ ਭਾਈਆਂ ਤੋਂ ਹਿੱਸਾ ਬਰਾਬਰ ਧਰਾ ਲੈਂਦੀਆਂ ਨੇ। ਹੈਂ, ਕੀ ਰਹਿ ਜੂ ਆਪਣੇ ਪੱਲੇ?
ਮੇਰੇ ਤਾਂ ਦਿਮਾਗ 'ਚ ਹੀ ਨਹੀਂ ਆਈ ਜੀ ਗੱਲ ਕਦੇ।
ਸੋਚਦੇ ਹੁੰਦੇ ਨੇ।
ਮੈਂ ਤਾਂ ਊਈਂ ਹਵਾ ਕਰੀ ਜਾਂਦੀ ਸੀ ਉਹਤੇ।
ਹੂੰ ਆਪਾਂ ਕੀ ਦੇਣ ਵਾਲੇ ਆ? ਦੇਣ ਵਾਲੀ ਤਾਂ ਪ੍ਰੀਤੀ ਆ, ਜਿਹਨੇ ਇੰਨਾ ਕੁਛ ਆਪਾਂ ਨੂੰ ਛੱਡ ਰੱਖਿਆ ਇਸੇ ਆਸ 'ਚ ਵੀ ਮੇਰਾ ਭਾਈ ਵਰਤੂਗਾ, ਮੇਰੀ ਭਰਜਾਈ ਮੇਰੇ ਨਾਲ ਪੇਕੇ ਗਈ ਨਾਲ ਖਿੜੇ ਮੱਥੇ ਬੋਲੂਗੀ। ਤੇ ਤੂੰ ਉਹਦੇ ਨਾਲ ਗਈ ਨਾਲ ਕਿਹੋ ਜਿਹਾ ਵਿਵਹਾਰ ਕਰਦੀ ਆ? ਇਸੇ ਵਾਸਤੇ ਉਹ ਇਸੇ ਵਾਸਤੇ ਆਪਾਂ ਨੂੰ ਆਪਣਾ ਸਾਰਾ ਜ਼ਮੀਨ ਜਾਇਦਾਦ ਸਾਰਾ ਕੁਛ ਦੇ ਕੇ ਆਈ ਹੈ ਵੀ ਮੇਰੇ ਨਾਲ ਵਰਤਣ, ਤੇ ਤੂੰ ਵਰਤਦੀ ਆ? ਫੇਰ ਕਿੱਥੇ ਗਿਆ ਤੇਰਾ ਦਿਮਾਗ? ਕੁੜੀਆਂ ਇਹੀ ਆਸ ਰੱਖਦੀਆਂ ਨੇ ਵੀ ਅਸੀਂ ਆਪਣਾ ਸਾਰਾ ਜਿਹੜਾ ਜ਼ਮੀਨ ਜਾਇਦਾਦ ਆ, ਪ੍ਰੋਪਰਟੀ ਆ, ਬੈਂਕ ਬੈਲੈਂਸ ਆ, ਜਿਹੜਾ ਉਹਨਾਂ ਦੇ ਹੱਕ ਦਾ ਹੁੰਦਾ, ਉਹ ਭਾਈਆਂ ਨੂੰ ਆਈ ਦਿੰਦੀਆਂ ਨੇ ਵੀ ਸਾਡੇ ਭਾਈ ਸਾਨੂੰ ਮਿਲਦੇ ਰਹਿਣ, ਸਾਡੀਆਂ ਭਰਜਾਈਆਂ ਸਾਨੂੰ ਬੁਲਾਉਂਦੀਆਂ ਰਹਿਣ, ਵਿਹਾਰਾਂ ਤਿਉਹਾਰਾਂ 'ਚ ਇਕੱਠੇ ਹੁੰਦੇ ਰਹੀਏ। ਨਹੀਂ ਲਿਜਾਣ ਨੂੰ ਤਾਂ ਚਾਹੇ ਉਹ ਅੱਜ ਲੈ ਜੇ। ਸਿਆਣੀ ਬਣ।
ਨਾ ਹੁਣ ਤਾਂ ਨਹੀਂ ਮੈਂ ਗਲਤੀ ਕਰਦੀ, ਹੁਣ ਤਾਂ ਮੇਰੇ ਦਿਮਾਗ 'ਚ ਆ ਗਈ ਗੱਲ। ਮੈਥੋਂ ਤਾਂ ਹੋ ਗਈ ਜੀ ਗਲਤੀ, ਮੇਰੇ ਤਾਂ ਦਿਮਾਗ 'ਚ ਹੀ ਨਹੀਂ ਇਹ ਗੱਲ ਆਈ ਸੀਗੀ ਵੀ ਧੀਆਂ ਆਪਦੇ ਪੇਕਿਆਂ ਨੂੰ ਇੰਨਾ ਕੁਛ ਛੱਡ ਕੇ ਆਉਂਦੀਆਂ ਨੇ। ਆਪਣੇ ਕੋਲ ਤਾਂ ਕੁਛ ਵੀ ਨਹੀਂ ਰਹਿਣਾ ਜੀ ਜੇ ਇਹ ਜ਼ਮੀਨ ਦਾ ਹਿੱਸਾ ਲੈ ਲੈਣ। ਇਹ ਤਾਂ ਮੈਂ ਹੀ ਪਾਗਲ ਆ ਜਿਹੜੀ ਇਹਦੇ ਨਾਲ ਵਰਤਦੀ ਨਹੀਂ ਵਧੀਆ, ਇਹਦੀ ਇੱਜ਼ਤ ਨਹੀਂ ਕਰਦੀ ਪਿੰਡ ਗਈ ਦੀ, ਜਾਂ ਉਰੇ ਨਹੀਂ ਮੈਂ ਨੁਕਸਾਂ ਕੱਢੀ ਜਾਂਦੀ ਆ। ਹੈਂ,
ਹੋਰ ਕੀ,
ਇਦੋਂ ਬਾਅਦ ਨਹੀਂ ਗਲਤੀ ਕਰਦੀ, ਜਦੋਂ ਜਾਊਗੀ ਗੁਰਪ੍ਰੀਤ ਮੈਂ ਤਾਂ ਖਿੜੇ ਮੱਥੇ ਬੁਲਾਇਆ ਕਰੂੰਗੀ।
ਇਹੀ ਤਾਂ ਚਾਹੁੰਦੀਆਂ ਨੇ ਧੀਆਂ।
ਹਾਂ, ਉਰੇ ਵੀ ਆਪਾਂ ਇਹਦੇ ਕੋਲੇ ਆ ਕੇ ਗੇੜਾ, ਮੈਂ ਤਾਂ ਆਪਾਂ ਖਾਲੀ ਹੱਥ ਆ ਗਏ ਵੀ ਮੈਨੂੰ ਤਾਂ ਐਂ ਹੋ ਗਿਆ, ਮੈਂ ਕਿਹਾ ਚੱਲ ਤੁਹਾਡੇ ਯਾਦ ਨਹੀਂ ਹੈਗਾ ਵੀ ਐਂ ਵਗ ਜਾਣੇ, ਮੈਂ ਕਿਹਾ ਕੀ ਲੈ ਕੇ ਜਾਣੇ ਨੇ ਫਰੂਟ, ਖਰਚਾ ਹੋਊਗਾ।
ਪੈਸੇ ਦਾ ਕੀ ਕਰਾਉਣਾ ਉਹਨਾਂ ਨੇ?
ਪਰ ਅਕਲ ਹੁਣ ਟਿਕਾਣੇ ਆਈ ਆ। ਹੋਰ ਜੀ।
ਭੈਣਾਂ ਇਸੇ ਕਰਕੇ ਛੱਡਦੀਆਂ ਨੇ ਸਾਰਾ ਕੁਛ ਵੀ ਭਾਈ ਵਰਤਣ। ਜਦੋਂ ਭਾਈ ਵਰਤਦੇ ਨੇ ਫਿਰ ਉਹਨਾਂ ਦੇ ਘਰ ਵਾਲੀਆਂ ਮਾਰਦੀਆਂ ਨੇ ਚੀਕਾਂ ਵੀ ਕੁੜੀ ਨੂੰ ਪੰਜ ਸੌ ਦਾ ਸੂਟ ਦਿੱਤਾ, ਹਜ਼ਾਰ ਦਾ ਸੂਟ ਦਿੱਤਾ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਹੋਰ ਮੈਨੂੰ ਵੀ ਚੁਭਦਾ ਹੀ, ਮੈਂ ਸੋਚੀ ਕਹੀ ਤਾਂ ਜਾਂਦੀ ਆ ਉਹਨੂੰ, ਮੈਂ ਕਿਹਾ ਹੁਣ ਤਾਂ ਰੱਖੜੀਆਂ ਨੂੰ ਦਿੱਤੇ ਨੇ, ਹੁਣ ਮੈਂ ਕਿਹਾ ਫੇਰ ਸੱਦ ਲਿਆ, ਪਰ ਆਹ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਸੀ ਗੱਲ ਵੀ ਜ਼ਮੀਨ ਦਾ ਹਿੱਸਾ ਕੁੜੀਆਂ ਦਾ ਵੀ ਹੁੰਦਾ।
ਹੁਣ ਉਹਦੇ ਹਿਸਾਬ ਨਾਲ ਸੋਚ ਕੇ ਦੇਖ ਵੀ ਆਪਾਂ ਨੂੰ ਕੀ ਦਿੱਤਾ।
ਨਹੀਂ ਦਿੱਤਾ ਜੀ ਉਹਨੂੰ ਹਜੇ।
ਹੂੰ, ਹੁਣ ਤਾਂ ਚੱਲ ਸਮਝ ਗਈ।
ਹਾਂਜੀ, ਹੁਣ ਤਾਂ ਮੈਨੂੰ ਸਮਝ ਆ ਗਈ ਜੀ। ਮੈਂ ਤਾਂ ਖਿੜੇ ਮੱਥੇ ਬੁਲਾਇਆ ਕਰੂੰਗੀ ਜੀ ਉਹਨੂੰ ਵਿਚਾਰੀ ਨੂੰ। ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਉਹ ਤਾਂ ਸੱਚੀ ਇੰਨਾ ਕੁਛ ਛੱਡੀ ਬੈਠੀ ਆ ਆਪਾਂ ਨੂੰ। ਮੈਂ ਤਾਂ ਉਦੋਂ ਦੀ ਜਦੋਂ ਦੀ ਆਈ ਆ ਪੰਦਰਾਂ ਲੱਖ ਪੰਦਰਾਂ ਲੱਖ ਦੇ ਤਾ ਤੈਨੂੰ, ਉਹ ਤਾਂ ਕਰੋੜਾਂ ਰੁਪਏ ਦੀ ਮਾਲਕਣ ਆ ਗਈ।
ਹੂੰ, ਹਾਂ, ਸ਼ਿਕਾ- ਆ ਗਿਆ ਮੇਰਾ ਪੁੱਤ, ਇਹ ਤਾਂ ਖਾਸਾ ਵੱਡਾ ਹੋ ਗਿਆ ਓਏ।
ਸਤਿ ਸ਼੍ਰੀ ਅਕਾਲ।
ਹੈਂ, ਬੱਲੇ ਬੱਲੇ ਬੱਲੇ।
ਕਿਹੜੀ ਕਲਾਸ 'ਚ ਹੋ ਗਈ?
ਮਾਮੀ ਜੀ ਅੱਠਵੀਂ ਚ ਹੋ ਗਈ।
ਅੱਛਾ।
ਕਦੋਂ ਆਵੇਂਗਾ ਨਾਨਕੀ?
ਪਤਾ ਨਹੀਂ ਮਾਮੀ, ਜਦ ਤੁਸੀਂ ਕਹੋਗੇ ਉਦੋਂ ਆ ਜਾਊਂਗੀ।
ਹੂੰ, ਚੱਲ ਹੁਣ ਤੂੰ ਲੇਟ ਹੋ ਗਿਆ, ਹੁਣ ਤਾਂ ਅਸੀਂ ਚੱਲਦੇ, ਤੈਨੂੰ ਛੁੱਟੀਆਂ 'ਚ ਲੈ ਕੇ ਚੱਲਾਂਗੇ ਚੰਗਾ ਅਗਲੀ ਵਾਰੀ ਪੱਕਾ ਨਾਲ। ਹੂੰ,
ਡਿੱਕੀ ਜਾਂਦੇ ਹਾਂ ਅਸੀਂ ਤਾਂ ਤੈਨੂੰ ਜਦੋਂ ਦੇ ਆਏ ਆ, ਮੈਂ ਕਿਹਾ ਰੀਤ ਆਈ ਨੀ ਹੈਗੀ।
ਲੈ ਤੇਰੀ ਮੰਮਾ ਨੂੰ ਬੁਲਾ, ਫਿਰ ਜਾਣਾ ਅਸੀਂ ਨੇ। ਠੀਕ ਹੈ, ਬੁਲਾ ਲਾ। ਅਸੀਂ ਬਈ ਚੱਲੇ ਸੀ, ਸਾਨੂੰ ਕੰਮ।
ਕਿਉਂ ਬਈ ਰਹਿੰਦੇ ਅੱਜ ਤਾਂ?
ਨਾ ਨਾ, ਅਸੀਂ ਜਾਣਾ ਸੀ ਬਈ, ਫੇਰ ਆਵਾਂਗੇ ਕਦੇ ਕੋਈ ਨਾ ਦੁਬਾਰੇ। ਨਾਲੇ ਹੁਣ ਤੁਸੀਂ ਗੇੜਾ ਮਾਰ ਲਿਓ ਛੇਤੀ। ਹਾਲੇ ਪੁੱਤ ਸ਼ਗਨ।
ਲਓ ਸੌ ਰੁਪਇਆ ਕਿ ਦਿੰਨੇ ਹੀ, ਪੰਜ ਸੌ ਰੁਪਇਆ ਦਿਓ ਗੁੜੀਆ ਨੂੰ।
ਹੁਣ ਬਣੀ ਆ ਨਾ ਗੱਲ। ਹਾਲੇ ਪੁੱਤ, ਆ ਲਓ ਬਈ, ਆ ਵੀ ਲੈ ਲਓ।
ਹੋਰ ਮੈਂ ਤਾਂ ਉਹੀ ਭੁਲੇਖੇ 'ਚ ਤੁਰੀ
ਕੋਈ ਨਾ ਬਈ,
ਕੋਈ ਨਾ, ਲੈ ਲਓ ਲੈ ਲਓ।
ਫਿਰਦੀ ਸੀਗੀ, ਮੈਨੂੰ ਤਾਂ ਹੁਣ ਪਤਾ ਲੱਗਿਆ ਗੁਰਪ੍ਰੀਤ, ਮੈਂ ਤਾਂ ਮਾਫੀ ਮੰਗਦੀ ਹਾਂ ਤੇਥੋਂ। ਅਸੀਂ ਤਾਂ ਹਜੇ ਤੈਨੂੰ ਸੇਰ 'ਚ ਪੂਣੀ ਵੀ ਨਹੀਂ ਦਿੱਤੀ ਹੈਗੀ ਭੈਣੇ।
ਕਾਹਦੇ ਵਾਸਤੇ ਭਾਬੀ?
ਮੈਂ ਤਾਂ ਉਹੀ ਆਪਦੇ ਉਹ 'ਚ ਫਿਰਦੀ ਸੀ ਵੀ ਆਏ ਆ ਆਏ ਆ, ਜਿਹੜੇ ਤੇਰੇ ਬਾਈ ਨੇ ਦੱਸਿਆ ਕੁੜੀਆਂ ਦਾ ਹਿੱਸਾ ਹੁੰਦਾ ਸਾਰੇ ਕਾਸੇ, ਤੂੰ ਸਾਨੂੰ ਸਾਰੇ ਹੀ ਛੱਡ ਕੇ ਆਈ ਆ।
ਕਿੱਡਾ ਦਿਲ ਹੁੰਦਾ ਕੁੜੀਆਂ ਦਾ।
ਮੈਨੂੰ ਤਾਂ ਹੁਣ ਸਮਝ ਆਈ ਹੈ, ਮੈਨੂੰ ਮਾਫ ਕਰੀ ਨਣਦੇ।
ਹੂੰ,
ਜਦੋਂ ਤੇਰਾ ਜੀ ਕਰੇ ਪਿੰਡ ਜਾ ਕੇ ਗੇੜਾ ਮਾਰ ਕੇ ਆਇਆ ਕਰ, ਕੋਈ ਗੱਲਬਾਤ ਹੁੰਦੀ ਹੈ ਸਾਨੂੰ ਦੱਸਿਆ ਕਰ ਫੋਨ ਕਰਕੇ, ਮਨ 'ਚ ਨਾ ਰੱਖੀ ਕੁਛ, ਚੰਗਾ?
ਨਾ ਕੋਈ ਨਾ,
ਹਾਂ,
ਹਾਂ, ਜਦੋਂ ਤੇਰਾ ਮਨ ਕਰਿਆ ਪਿੰਡ ਗੇੜਾ ਮਾਰਿਆ ਆਇਆ ਕਰ, ਠੀਕ ਹੈ?
ਹੂੰ,
ਹਿੱਸੇ ਦੀ ਗੱਲ ਨਹੀਂ ਹੈਗੀ ਭਾਬੀ, ਧੀਆਂ ਨੂੰ ਤਾਂ ਬਸ ਇਹੀ ਚਾਹੀਦਾ ਹੁੰਦਾ ਵੀ ਉਹਦੇ ਭਾਈ ਭਰਜਾਈ ਉਹਦੇ ਨਾਲ ਵਰਤਣ। ਬਸ ਮੈਨੂੰ ਤਾਂ ਵਧੀਆ ਬੁਲਾ ਲਿਆ ਕਰੋ, ਪੈਸਿਆਂ ਦੀ ਤਾਂ ਮੈਨੂੰ ਕੋਈ ਲੋੜ ਨਹੀਂ, ਪੈਸੇ ਤਾਂ ਭਾਵੇਂ ਮੈਨੂੰ ਦਿਆ ਨਾ ਕਰੋ ਤੁਸੀਂ।
ਨਾ ਕੋਈ ਨਾ ਬਾਈ, ਤੁਹਾਡੇ ਹਿਸਾਬ ਦੇ ਨਾਲ ਤਾਂ ਅਸੀਂ ਕੁਛ ਵੀ ਨਹੀਂ ਦਿੰਦੇ ਹੈਗੇ ਤੁਹਾਨੂੰ।
ਹਾਂ,
ਚੱਲ ਅਸੀਂ ਲੇਟ ਹੁੰਨੇ ਆ ਬਾਈ, ਤੁਸੀਂ ਹੁਣ ਆ ਜਿਓ, ਭਾਜੀ ਨੂੰ ਲਿਆਓ ਨਾਲ, ਚੰਗਾ?
ਆ ਕੇ ਆ ਜਾਇਓ ਪੱਕਾ ਗੇੜਾ
ਉਹ ਬਈ
ਨਹੀਂ ਅਸੀਂ ਗੇੜਾ ਮਾਰ ਜਾਂਗੇ।
ਮਾਰ ਕੇ ਆਇਓ।
ਸੱਚ ਤੁਹਾਡੇ ਉਹ ਲਸਣ ਤੇ ਮੂੰਗੀ ਪਾਈ ਪਈ ਸੀ ਉਹ ਚ, ਬੋਰੀ ਚ ਪਾਤੀ ਸੀ।
ਨਾ ਉਹਨੂੰ ਰਹਿਣ ਦੋ, ਕੋਈ ਨਾ,
ਕੋਈ ਨਾ ਭਾਬੀ, ਸਾਡੇ ਘਰ ਦੀ ਹੈਗੀ।
ਤੈਨੂੰ ਆਖਿਆ ਨਾ ਕੁੜੀਆਂ ਲੈਂਦੀਆਂ ਨਹੀਂ ਹੁੰਦੀਆਂ, ਕੁੜੀਆਂ ਦਿੰਦੀਆਂ ਹੁੰਦੀਆਂ ਨੇ।
ਧੀਆਂ ਨੂੰ ਦਿੰਦੇ ਹੀ ਹੁੰਦੇ ਨੇ ਗੁਰਪ੍ਰੀਤ, ਲੈਂਦੇ ਨਹੀਂ ਹੁੰਦੇ ਧੀਆਂ ਤੋਂ।
ਕੋਈ ਨਾ ਭਾਬੀ, ਹੁਣ ਸਾਡੇ ਆਪਦੇ ਲੱਗਦੀ ਆ ਮੂੰਗੀ ਤੋੜੀ ਸੀ, ਉਹ ਵੀ ਲੈ ਜਾਓ, ਨਾਲੇ ਲਸਣ ਹੈਗੀ ਪਾਤੀ।
ਕੋਈ ਨਾ ਚੱਲ।
ਚਲੋ ਹੁਣ ਬਾਈ ਲੇਟ ਆ, ਫਿਰ ਅਸੀਂ ਫੇਰ ਮਾਰਵਾਂਗੇ ਚੰਗਾ ਫਿਰ।
ਹਾਂ, ਫੇਰ ਆਵਾਂਗੇ ਹੁਣ।
ਚੰਗਾ ਓਏ, ਚੰਗਾ ਬਾਈ।
ਚੰਗਾ। ਉਹ ਚ ਨਾਲੇ ਦੋ ਕਿਲੋ ਘਿਓ ਪਾਇਆ ਹੋਇਆ ਘਰ ਦਾ।
ਚੰਗਾ ਗੁਰਪ੍ਰੀਤ, ਠੀਕ ਹੈ।
ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਹੁਰੇ ਜਦ ਭੇਜਣਗੇ ਹੁਣ ਉਦੋਂ ਹੀ ਆਉਂਗੀ, ਲਾਉਂਦਾ ਰਹੀਂ ਤੂੰ ਪਰ ਗੇੜਾ ਜਦ ਵੀ ਬੁਲਾਉਂਗੀ। ਚੋਲੇ ਸੰਧਾਰੇ ਵਾਲੇ 'ਚ ਖੈਰਾਂ ਹੀ ਪਾਉਂਗੀ, ਵੇ ਮੇਰੀ ਅੰਮੜੀ ਦਿਆ ਜਾਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀਆਂ ਪੁਰਾਣੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਸ ਕਹਾਣੀ ਵਿੱਚ ਅਸੀਂ ਇਹ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜੇ ਮਤਲਬ ਕਿ ਜਦੋਂ ਭਰਾ ਉਹਦੀ ਭੈਣ ਨੂੰ ਕੁਛ ਵੀ ਦਿੰਦਾ ਹੈ ਨਾ ਉਹਦੇ ਪੇਕੇ ਪਿੰਡ ਜਾ ਕੇ, ਤੇ ਜਿਹੜੀਆਂ ਮਤਲਬ ਕਿ ਉਹਨਾਂ ਦੇ ਘਰ ਵਾਲੀਆਂ ਹੁੰਦੀਆਂ ਉਹ ਪੂਰਾ ਰੌਲਾ ਪਾਉਂਦੀਆਂ ਨੇ ਵੀ ਕਾਹਦੇ ਵਾਸਤੇ, ਹੁਣ ਤਾਂ ਦੇ ਕੇ ਹਟਿਆ, ਰੱਖੜੀਆਂ 'ਤੇ ਆ ਕੇ ਗਈ ਸੀ, ਆਹ ਸੂਟ ਦਿੱਤਾ ਸੀ, ਪੰਜ ਸੌ ਦਿੱਤਾ ਸੀ, ਸੱਤ ਸੌ ਦਿੱਤਾ ਸੀ, ਹੈ ਨਾ। ਉਹਨਾਂ ਨੂੰ ਉਹ ਰੁਪਈਏ ਰੜਕੀ ਜਾਂਦੇ ਰਹਿੰਦੇ ਨੇ ਵੀ ਪਤਾ ਨਹੀਂ ਕੁੜੀਆਂ ਆਪਣੇ ਘਰੋਂ ਲੈ ਗਈਆਂ, ਪੰਜ ਸੌ ਲੈ ਗਈਆਂ, ਸੱਤ ਸੌ ਲੈ ਗਈਆਂ, ਹੈ ਨਾ। ਅਸਲ 'ਚ ਜੇ ਸਮਝਿਆ ਜਾਵੇ ਤਾਂ ਧੀਆਂ ਮਤਲਬ ਕਿ ਆਪਣੇ ਘਰੇ ਹੈ ਨਾ ਬਹੁਤ ਵੱਡਾ ਹਿੱਸਾ ਵੀ ਪ੍ਰੋਪਰਟੀ ਦਾ ਛੱਡ ਕੇ ਜਾਂਦੀਆਂ ਨੇ। ਅਤੇ ਵੀ ਉਹ ਇਸੇ ਵਾਸਤੇ ਹੀ ਹੁੰਦਾ ਨਾ ਵੀ ਮੇਰੇ ਜਿਹੜੇ ਭਰਾ ਭਰਜਾਈ ਉਹ ਨੇ ਮੇਰੇ ਨਾਲ ਵਰਤਣ, ਮੇਰੀ ਆਈ ਗਏ ਤੋਂ ਮੇਰਾ ਮਾਣ ਇੱਜ਼ਤ ਕਰਨ, ਹੈ ਨਾ, ਮੈਨੂੰ ਪਿਆਰ ਨਾਲ ਬੁਲਾਉਣ। ਪਰ ਹੁੰਦਾ ਉਲਟਾ, ਜਿਹੜੀਆਂ ਮਤਲਬ ਕਿ ਉਹਨਾਂ ਦੀਆਂ ਭਰਜਾਈਆਂ ਹੁੰਦੀਆਂ ਨੇ ਉਹਨਾਂ ਦੇ ਆਉਣ 'ਤੇ ਕਲੇਸ਼ ਕਰ ਲੈਂਦੀਆਂ ਨੇ, ਭਾਈ ਜਦੋਂ ਉਹਨਾਂ ਨੂੰ ਮਿਲਣ ਜਾਂਦੇ ਨੇ ਤਾਂ ਕਲੇਸ਼ ਕਰ ਲੈਂਦੀਆਂ ਨੇ, ਜਦੋਂ ਵੀ ਉਹਨਾਂ ਨੂੰ ਕੋਈ ਵਿਹਾਰ ਤਿਉਹਾਰ 'ਤੇ ਕੋਈ ਉਹ ਵਰਤਦੇ ਆ ਉਹਨਾਂ ਨਾਲ ਤਾਂ ਹਰ ਵਾਰੀ ਕਲੇਸ਼ ਹੁੰਦਾ ਹੈ ਨਾ। ਅਤੇ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਆਪਾਂ ਤਾਂ ਉਹਨਾਂ ਨੂੰ ਧੀਆਂ ਨੂੰ ਕੁਛ ਵੀ ਨਹੀਂ ਦਿੰਦੇ ਹੈਗੇ, ਉਹ ਆਪਾਂ ਨੂੰ ਕਿੰਨਾ ਕੁਛ ਛੱਡ ਕੇ ਜਾਂਦੀਆਂ ਨੇ ਵਿਚਾਰੀਆਂ, ਸਿਰਫ ਇਸੇ ਆਸ 'ਤੇ ਵੀ ਆਪਾਂ ਵਰਤਾਂਗੇ। ਜੇ ਆਪਾਂ ਉਹ ਵੀ ਨਹੀਂ ਵਰਤਦੇ ਫਿਰ ਤਾਂ ਮਾੜੀ ਗੱਲ ਹੋਈ ਹੈ ਨਾ। ਤਾਂ ਕਰਕੇ ਹੈ ਨਾ ਵੀ ਕੋਸ਼ਿਸ਼ ਕਰਿਆ ਕਰੋ ਹੈ ਨਾ, ਵੀ ਸਮਝਣ ਦੀ ਕੋਸ਼ਿਸ਼ ਕਰੋ, ਦਿੱਤਾ ਜਾਵੇ ਉਨਾ ਘੱਟ ਆ, ਕਿਉਂਕਿ ਪਰਮਾਤਮਾ ਉਨਾ ਜ਼ਿਆਦਾ ਦਿੰਦਾ ਹੈ ਨਾ। ਬਾਕੀ ਉਹਨਾਂ ਦਾ ਜਿਗਰਾ ਦੇਖੋ ਕਿੰਨਾ ਕੁਛ ਵਿਚਾਰੀਆਂ ਆਪਦਾ ਛੱਡ ਜਾਂਦੀਆਂ ਨੇ, ਇੱਕ ਵਾਰੀ ਵੀ ਨਹੀਂ ਕਹਿੰਦੀਆਂ ਕਿ ਸਾਡਾ ਹਿੱਸਾ ਹੈ ਨਾ। ਅਤੇ ਵਰਤਣ ਵਾਸਤੇ ਕਹਿੰਦੀਆਂ ਨੇ ਵਿਚਾਰੀਆਂ, ਵਧੀਆ ਵਰਤਿਆ ਕਰੋ, ਵਧੀਆ ਪਿਆਰ ਸਤਿਕਾਰ ਕਰਿਆ ਕਰੋ ਹੈ ਨਾ। ਰਿਸ਼ਤੇ ਵਰਤਣ ਦੇ ਹੁੰਦੇ ਨੇ। ਧੰਨਵਾਦ। ਮੈਂ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਵਾਰੀ।
ਗੁਰਜੀਤ ਸਿੰਘ, ਬੱਬੂ ਗੁਰਨੇ, ਜਸਪ੍ਰੀਤ ਸਿੰਘ, ਅਮਨਦੀਪ ਸਿੰਘ, ਗੁਰਪ੍ਰੀਤ ਕੌਰ, ਗੁਰਨੂਰ ਕੌਰ, ਦਿਲਪ੍ਰੀਤ ਸੇਖੋਂ, ਏਕਮਜੋਤ, ਦਵਿੰਦਰ ਸਿੰਘ, ਮੀਨਾ ਅੰਮ੍ਰਿਤਸਰ, ਰਾਜਕੁਮਾਰ, ਦਲੀਪ ਸਿੰਘ, ਯਾਦਵਿੰਦਰ ਜਾਦੀ, ਲਵਪ੍ਰੀਤ ਚੁੱਲੜ, ਏਕਮਜੋਤ ਸੇਖੋਂ, ਮਨਵਿੰਦਰ ਸਿੰਘ, ਮਨਵੀਰ ਗਿੱਲ, ਸੁਖਪ੍ਰੀਤ ਸੇਖੋਂ, ਜਸਪ੍ਰੀਤ ਸੇਖੋਂ, ਰਕੇਸ਼ ਪਟਿਆਲਾ, ਜੀਤੂ ਰਾਣੀ, ਦੀਪਕ ਸ਼ਰਮਾ ਪਟਿਆਲਾ, ਗੁਰਨੂਰ ਅੰਮ੍ਰਿਤਸਰ। ਧੰਨਵਾਦ ਜੀ।
ਕਮੈਂਟਸ ਕਮੈਂਟ ਤਾਂ ਹੋਰ ਵੀ ਬਹੁਤ ਸਾਰੇ ਆਉਂਦੇ ਨੇ ਹਨਾ, ਤੇ ਸਾਤੋਂ ਵੀਡੀਓ ਬਣਾਉਣ 'ਚ ਅਸੀਂ ਇੰਨੇ ਜ਼ਿਆਦਾ ਮਤਲਬ ਕਿ ਟਾਈਮ ਸਰ ਲੰਘ ਜਾਂਦਾ, ਕਮੈਂਟ ਲਿਖੇ ਨਹੀਂ ਆਉਂਦੇ ਹੈਗੇ। ਤੇ ਇੱਕ ਜਿਹੜੇ ਕਮੈਂਟ ਕਰਦੇ ਹੁੰਦੇ ਨੇ ਹਨਾ, ਆਪਣਾ ਪਿੰਡ ਜਾਂ ਪਤਾ ਨਾਲ ਜ਼ਰੂਰ ਲਿਖਿਆ ਲਿਖਿਆ ਕਰੋ ਤਾਂ ਕਿ ਬੋਲਣਾ ਸੌਖਾ ਹੋ ਸਕੇ ਨਾ ਵੀ ਕਿਹੜੇ ਪਿੰਡ ਤੋਂ ਕਮੈਂਟ ਕਰ ਰਹੇ ਹੋ। ਤੇ ਸਾਨੂੰ ਇਹ ਵੀਡੀਓ ਵਿੱਚ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ। ਜੇ ਕਿਸੇ ਨੇ ਆਪਣੀ ਸਟੋਰੀ ਸਾਡੇ ਨਾਲ ਸ਼ੇਅਰ ਕਰਨੀ ਹੈ ਤਾਂ ਉਹ ਵੀ ਕਰ ਸਕਦਾ। ਧੰਨਵਾਦ।